ਹਾਂਜੀ ਮੇਰੇ ਵੀਰੋ, ਅੱਜ ਸਵੇਰੇ ਹੀ ਪਤਾ ਲੱਗਾ ਕਿ gurucharansinghsodhi ਆਪਣੇ ਘਰ ਵਾਪਸ ਆ ਗਿਆ। ਤੇ ਵੀਰੋ, ਪੁਲਿਸ ਨੇ ਬੜੇ ਵੱਡੇ ਖੁਲਾਸੇ ਕੀਤੇ ਆ ਤੇ ਉਹਨਾਂ ਤੋਂ ਪਤਾ ਲੱਗ ਗਿਆ ਸਾਰਾ। ਤੇ ਲੋਕੀ ਲਾਹਨਤਾਂ ਪਾ ਰਹੇ ਬੰਦੇ ਨੂੰ, ਲਾਹਨਤਾਂ। ਬੰਦੇ ਦੇ ਪੱਚੀਆਂ ਤੀਹਾਂ ਬੈਂਕਾਂ 'ਚ ਅਕਾਊਂਟ ਆ, ਚਾਲੀ ਪੰਜਾਹ ਕ੍ਰੈਡਿਟ ਕਾਰਡ ਚੱਕੀ ਫਿਰਦਾ ਆ, ਪੱਚੀ ਤੀਹ ਈਮੇਲ ਆਈਡੀਆਂ ਖੋਲੀਆਂ ਹੋਈਆਂ ਆ। ਇਹ ਤੋਂ ਹਿਸਾਬ ਕੀ ਲੱਗਦਾ ਕਿ ਬੰਦਾ ਫਰਾਡ ਆ, ਠੱਗੀਆਂ ਮਾਰਦਾ ਆ। ਤੇ ਪੈਸੇ ਸਿਰ ਤੇ ਹੋਏ ਹੋਏ ਆ, ਪੈਸੇ ਕੋਲ ਹੈ ਨਹੀਂ ਆ, ਬਚਦਾ ਫਿਰਦਾ ਆ ਤੇ ਗਾਇਬ ਹੋ ਗਿਆ ਆ ਤੇ ਪਤਾ ਨਹੀਂ ਆਖੇ ਕਿੱਥੇ ਗਾਇਬ ਹੋ ਗਿਆ, ਹੈ ਨਾ। ਤੇ ਪੁਲਿਸ ਵਾਲੇ ਕੋਈ ਇਨਕੁਆਇਰੀ ਵੀ ਨਹੀਂ ਕਰ ਰਹੇ, ਕੋਈ ਬੰਬੇ ਤੋਂ ਐਕਟਰ ਨਹੀਂ ਇਹਦੇ ਵਾਸਤੇ ਬੋਲ ਰਿਹਾ ਸੀ। ਤੇ ਉੱਥੋਂ ਹੀ ਸਮਝ ਆ ਗਈ ਸੀ ਵੀ game ਇਹਨੇ ਆਪ ਹੀ ਕੀਤੀ ਆ। ਇੱਕ ਫੋਨ ਇਹਦਾ ਘਰ ਆ ਜੀ ਚਾਲੂ, ਦੂਜਾ ਫੋਨ ਬੰਦ, ਉਹ ਪਤਾ ਨਹੀਂ ਕਿੱਥੇ ਆ। ਅਸਲ ਵਿੱਚ ਇਹ ਬੰਦਾ ਆਪਣੇ ਘਰ ਹੀ ਸੀ ਉਦਣ ਤੋਂ, ਇਹ ਬੰਦਾ ਆਪਣੇ ਘਰ ਹੀ ਸੀ। ਇਹਨੇ game ਕੀਤੀ ਸੀ, game ਕੀਤੀ ਸੀ ਪੀ ਆਰ ਓ ਸ਼ਿਪ ਸਟੰਟ ਵਾਸਤੇ, ਕਿਤੇ ਉਹ ਫੰਡ ਫੁੰਡ ਆ ਜਾਊਗਾ, ਸਿੰਪਥੀ ਆ ਜਾਊਗੀ ਤੇ ਨਾਲੇ ਗੁੰਮ ਹੋ ਜਾਊਗਾ, ਖਬਰਾਂ 'ਚ ਆ ਜਾਊਗਾ, ਕੁਛ ਚੀਜ਼ਾਂ ਜਿਹੜੀਆਂ ਬਦਲ ਜਾਣਗੀਆਂ। ਪਰ ਭਾਈ ਜਿਨ੍ਹਾਂ ਦੇ ਪੈਸੇ ਲੈਣੇ ਆ, ਜਿੱਥੇ ਜਿੱਥੇ ਫਰਾਡ ਕੀਤੀ, ਉਹਦੇ ਪਿੱਛਾ ਨਹੀਂ ਛੱਡਣਗੇ ਇੱਦਾਂ ਨਾ। ਅੱਗੇ ਤਾਂ ਇਕੱਲੇ ਉਹੀ ਪਿੱਛੇ ਹੀ ਤੇਰੇ ਪਏ ਹੋਏ, ਹੁਣ ਤਾਂ ਹੁਣ ਤਾਂ ਜਿਹੜਾ ਬਾਲੀਵੁੱਡ ਪਾਲੀਵੁੱਡ ਜਾਂ ਹੋਰ ਐਕਟਰ ਆ, ਉਹ ਵੀ ਤੈਨੂੰ ਗਾਲਾਂ ਕੱਢਦੇ ਆ ਕਿ ਯਾਰ ਇਹ ਕੀ ਗੱਲ ਹੋਈ। ਅੱਗੇ ਪੂਨਮ ਪਾਂਡੇ ਨੇ ਇਹ ਸਟੰਟ ਕੀਤਾ, ਹੁਣ ਇਹਨੇ ਕੀਤਾ ਇਦਾਂ ਦਾ। ਕੱਲ੍ਹ ਨੂੰ ਜੇ ਕੋਈ ਸੱਚੀ ਮੁੱਚੀ ਗਾਇਬ ਹੋ ਗਿਆ, ਪੁਲਿਸ ਇਨਕੁਆਇਰੀ ਨਹੀਂ ਕਰੂਗੀ, ਪੁਲਿਸ ਕਹੂਗੀ ਇਹ ਆਪੇ ਹੀ ਕਰਦੇ ਗਾਇਬ ਆਪਣੇ ਆਪ ਨੂੰ। ਤੇ ਬੜੀਆਂ ਲੋਕ ਗਾਲਾਂ ਕੱਢ ਰਹੇ ਆ। ਆਖੇ ਜੀ ਮੈਂ ਜਲੰਧਰ ਤੇ ਅੰਮ੍ਰਿਤਸਰ ਤੇ ਲੁਧਿਆਣੇ ਦੇ ਗੁਰ ਇਤਿਹਾਸਕ ਗੁਰਦੁਆਰਿਆਂ ਵਿੱਚ, ਲੁਧਿਆਣੇ ਦੇ ਕਿਹੜੇ ਇਤਿਹਾਸਕ ਗੁਰਦੁਆਰੇ, ਮੈਨੂੰ ਤੇ ਹਾਲ ਤੱਕ ਇਹੀ ਸਮਝ ਨਹੀਂ ਆਈ। ਤੇ ਜਦੋਂ ਇਹ ਗੁਰਦੁਆਰੇ ਗਿਆ ਸੀ ਤੇ ਇਹਨੂੰ ਕਿਸੇ ਨੇ ਉੱਥੇ ਪਛਾਣਿਆ ਨਾ, ਇਹਨੂੰ ਤਾਂ ਹਰ ਕੋਈ ਜਾਣਦਾ ਆ, ਹੈਂ। ਤੇ ਇਹਨੇ ਖਬਰਾਂ ਨੇ ਪੜ੍ਹੀਆਂ ਵੀ ਭਾਈ ਤੈਨੂੰ ਪੁਲਿਸ ਲੱਭ ਰਹੀ ਆ, ਤੂੰ ਕੰਟੈਕਟ ਕਰ। ਤੇ ਜੇ ਤੂੰ ਗੁਰਦੁਆਰਿਆਂ ਦੇ ਦਰਸ਼ਨ ਕਰਨ ਜਾਣਾ ਹੀ ਸੀ ਤੇ ਤੂੰ ਦੱਸ ਕੇ ਵੀ ਜਾ ਸਕਦਾ ਹੈ ਨਾ, ਤੈਨੂੰ ਚੋਰੀ ਜਾਣ ਦੀ ਕੀ ਲੋੜ ਸੀ, ਹੈਂ। ਇੱਕ ਫੋਨ ਤੂੰ ਘਰ ਛੱਡ ਆਇਆ, ਫੋਨ ਬੰਦ ਕਰ ਲਿਆ। ਬੜਾ ਹੀ ਨੀਚਾਂ ਵਾਲਾ ਕੰਮ ਕੀਤਾ ਇਹਨੇ, ਬੜਾ ਹੀ ਨੀਚਾਂ ਵਾਲਾ ਕੰਮ, ਬਹੁਤ ਹੀ ਵੱਡਾ ਨੀਚ ਕੰਮ ਕੀਤਾ ਇਹਨੇ। ਤੇ ਲੋਕੀ ਲਾਹਨਤਾਂ ਪਾ ਰਹੇ ਇਹਨੂੰ। ਕੁਛ ਤਾਂ ਬੰਬੇ ਦੇ ਲੋਕਾਂ ਨੇ ਇਹ ਕਿਹਾ ਵੀ ਇੱਥੇ ਇੱਕ ਵੱਡੇ ਲੈਵਲ ਤੇ ਐਫ ਆਈ ਆਰ ਹੋਣੀ ਚਾਹੀਦੀ ਕਿ ਅੱਗੇ ਤੋਂ ਕੋਈ ਵੀ ਐਕਟਰ ਇਹੋ ਜਿਹਾ ਕੰਜਰਖਾਨਾ ਨਾ ਕਰੇ, ਇਹੋ ਜਿਹਾ ਗੰਦਖਾਨਾ ਨਾ ਕਰੇ। ਇਹਦਾ ਯਾਰ ਸਿੱਧਾ ਹੀ ਸਿੱਧਾ ਹੀ ਇੱਕ ਘਟੀਆ ਕੰਮ ਆ, ਇੱਕ ਨੀਚਤਾ ਯਾਰ, ਬਹੁਤ ਵੱਡੀ ਨੀਚਤਾ ਯਾਰ, ਇਹੋ ਜਿਹਾ ਫਰਾਡ ਕਰਨਾ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਣਾ, ਠੱਗੀਆਂ ਠੋਰੀਆਂ ਆਪ ਮਾਰਨੀਆਂ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਨਾ, ਬੜਾ ਗਲਤ ਕੀਤਾ ਇਹਨੇ। ਲਾਹਨਤਾਂ ਗੁਰਚਰਨ ਸਿੰਘ ਤੈਨੂੰ, ਲਾਹਨਤਾਂ।